Punjabi awaz canada ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਕੁਲਜਿੰਦਰ ਸਿੰਘ ਬੱਲ ਵੱਲੋਂ ਸਤਿ ਸ਼੍ਰੀ ਅਕਾਲ ਜੀ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ। ਧੰਨਵਾਦ ਤੁਹਾਡੇ ਸਾਡੇ ਨਾਲ ਜੁੜਨ ਵਾਸਤੇ। ਤੇ ਅੱਜ ਇੱਕ ਨਵੇਂ ਆਰਟੀਕਲ ਨਾਲ ਤੁਹਾਨੂੰ ਜੋੜਾਂਗੇ ਤੇ ਉਮੀਦ ਕਰਦਾ ਕਿ ਤੁਸੀਂ ਇਸ ਕੁਝ ਮਿੰਟਾਂ ਦੇ ਸਫ਼ਰ ਦੇ ਦੌਰਾਨ ਮੇਰੇ ਸਾਥੀ ਹੋ ਨਿਬੜੋਗੇ। ਇੱਕ ਤੁਹਾਡੇ ਅੱਗੇ ਬੇਨਤੀ ਕਰ ਦਈਏ ਕਿ ਸਾਡੇ ਚੈਨਲ ਨੂੰ ਤੁਹਾਡੇ ਸ਼ੇਅਰ, ਲਾਈਕ ਤੇ ਸਬਸਕ੍ਰਾਈਬਰ ਹੋਣ ਦੀ ਵੱਡੇ ਰੂਪ 'ਚ ਜ਼ਰੂਰਤ ਹੈਗੀ ਆ, ਤਾਂ ਕਿ ਸਾਡੇ ਵੱਲੋਂ ਜਿਹੜੇ ਪੇਸ਼ ਕੀਤੇ ਜਾਂਦੇ ਆਰਟੀਕਲ ਜਾਂ ਪ੍ਰੋਗਰਾਮ ਨੇ, ਇਹਨਾਂ ਨੂੰ ਅੱਗੇ ਫੈਲਾਇਆ ਜਾਵੇ, ਤਾਂ ਕਿ ਤੁਸੀਂ ਜੇ ਇਸ ਠੀਕ ਸਮਝਦੇ ਹੋ ਤਾਂ ਸੱਚ ਸੁਣਨਾ ਪਸੰਦ ਕਰਨ ਵਾਲਿਆਂ ਦੀ ਜਿਹੜੀ ਗਿਣਤੀ ਆ, ਉਹਦੇ 'ਚ ਅਸੀਂ ਵਾਧਾ ਹੁੰਦਾ ਦੇਖਣਾ ਚਾਹੁੰਦੇ ਹਾਂ। ਧੰਨਵਾਦ ਤੁਹਾਡੇ। ਤੇ ਆਓ ਆਪਾਂ ਅੱਜ ਇੱਕ ਨਵੇਂ ਆਰਟੀਕਲ ਨਾਲ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਗੱਲ ਕਰਾਂਗੇ, ਆਰਟੀਕਲ ਦਾ ਵਿਸ਼ਾ 2024 ਚੋਣਾਂ, ਭਾਰਤ ਤੇ ਪੰਜਾਬ। ਕਿਸਾਨ ਅੰਦੋਲਨ 'ਚ ਦੁਨੀਆ ਮੂਹਰੇ ਸਿੱਖਾਂ ਹੱਥੋਂ ਹੋਈ ਸ਼ਰਮਨਾਕ ਹਾਰ ਦਾ ਨਤੀਜਾ ਸੀ ਕਿ ਭਾਈ ਦੀਪ ਸਿੰਘ ਸਿੱਧੂ ਦਾ ਸੜਕ ਹਾਦਸਾ ਹੋਇਆ। ਜਦ ਪੰਜਾਬ ਦਿੱਲੀ 'ਚ ਨਾਗਪੁਰ ਦੀ ਬਾਦਲਾਂ, ਅਮਰਿੰਦਰ ਕਿਆਂ, ਢੀਂਡਸੇ ਤੇ ਸਿਰਸੇ ਹੋਰਾਂ ਰਾਹੀਂ ਵਿਛਾਈ ਸਤਰੰਜ ਨੰਗੀ ਹੋ ਗਈ, RSS ਵੱਲੋਂ ਆਉਂਦੀਆਂ ਪੰਜਾਬ ਚੋਣਾਂ 'ਚ ਮੋਦੀ ਨੂੰ ਵੋਟ ਨਾ ਪੈਂਦੀ ਵੇਖ ਕੇ ਚਿਹਰਾ ਬਦਲ ਕੇ ਕੇਜਰੀਵਾਲ ਕਰ ਦਿੱਤਾ ਗਿਆ। ਪਰ ਇਨਕਲਾਬ ਜਿੰਦਾਬਾਦ ਦੇ ਜੋਸ਼ 'ਚ ਨੌਜਵਾਨੀ ਤੇ ਪੰਜਾਬ ਦੇ ਲੋਕ ਅਸਲੀਅਤ ਨੂੰ ਸਮਝਣ 'ਚ ਅਸਮਰੱਥ ਹੀ ਰਹਿ ਗਏ, ਕਿਉਂਕਿ ਉਹਨਾਂ ਕੋਲ ਸਟੇਟ ਵੱਲੋਂ ਕਾਲੀਆਂ ਤੇ ਕਾਂਗਰਸ ਰਾਹੀਂ ਸਾਲਾਂ ਬੱਧੀ ਹੋਈ ਮਾਨਸਿਕ ਤੇ ਸਰੀਰਕ ਨਸਲਕੁਸ਼ੀ ਨੇ ਕੇਜਰੀਵਾਲ, ਯਾਨੀ ਕਿ ਆਪ ਤੋਂ ਬਿਨਾਂ ਕੋਈ ਰਾਹ ਹੀ ਨਹੀਂ ਸੀ ਛੱਡਿਆ। ਹਾਲਾਂਕਿ ਇਹ ਸਾਫ਼ ਹੋ ਗਿਆ ਸੀ ਕਿ ਅੰਨਾ ਹਜ਼ਾਰੇ ਦਾ ਅੰਦੋਲਨ ਖੜ੍ਹਾ ਕਰਨ ਪਿੱਛੇ ਕਿਹੜੀ ਸੋਚ ਕੰਮ ਕਰ ਰਹੀ ਆ। ਅਰਵਿੰਦ ਕੇਜਰੀਵਾਲ ਉਸੇ ਸੋਚ ਚੋਂ ਮੂਹਰੇ ਲਿਆਂਦਾ ਗਿਆ ਸੀ। ਪੰਜਾਬ ਦੀਆਂ ਨੰਗੀਆਂ ਹੋਈਆਂ ਕਿਰਦਾਰਹੀਣ ਜਗੀਰੂ ਰਾਜਸੀ ਗਿਲਜਾਂ ਬਣ ਚੁੱਕੀ ਐਲੀਟ ਜਮਾਤ ਤੇ ਇਨਕਲਾਬ ਜਿੰਦਾਬਾਦ ਨੇ ਰਲ ਕੇ ਭਾਈ ਅੰਮ੍ਰਿਤਪਾਲ ਸਿੰਘ ਗੁਰੂ ਦੇ ਸਿੱਖ ਦੀ ਆਮਦ ਨੂੰ ਇਉਂ ਲਿਆ ਜਿਵੇਂ ਪੰਜਾਬ 'ਚ ਇਹਨਾਂ ਦੀ ਪਿਤਾ ਪੁਰਖੀ ਜਗੀਰ ਹੋਵੇ। ਉਸ ਨੂੰ ਰਲ ਕੇ ਗੁੰਮਰਾਹਕੁੰਨ ਪ੍ਰਚਾਰ ਦੇ ਰਾਹ ਡਿਬਰੂਗੜ੍ਹ ਸੁੱਟ ਦਿੱਤਾ ਗਿਆ। ਇਹ ਭੁੱਲ ਗਏ ਨੇ ਕਿ ਪੰਜਾਬ ਗੁਰੂ ਦੇ ਪੁੱਤਾਂ ਦਾ, ਗੁਰੂ ਦੇ ਸਿੱਖਾਂ ਦਾ, ਪੰਜਾਬ ਉਹਦਾ ਜੋ ਪੰਜਾਬ ਪ੍ਰਸਤ ਆ, ਪ੍ਰਸਤ।
ਇਤਿਹਾਸ ਗਵਾਹ, ਹਿੰਦੂ ਰਾਜੇ ਆਪ ਦੀਆਂ ਧੀਆਂ ਤੱਕ ਮੁਗਲਾਂ ਨੂੰ ਦੇ ਕੇ ਰਾਜ ਭਾਗ ਦੀ ਸਲਾਮਤੀ ਤੱਕ ਸਿਮਟ ਗਏ ਸੀ। ਅੰਗਰੇਜ਼ ਨੇ ਅੰਦਰ ਵੜ ਕੇ ਪਹਿਲਾਂ ਇਹਨਾਂ ਦੀ ਮਾਨਸਿਕਤਾ ਦਾ ਅਧਿਐਨ ਹੀ ਤਾਂ ਕੀਤਾ ਸੀ ਕਿ ਨਹੀਂ? ਜੋੜ ਤੋੜ ਲਾਏ ਤੇ ਫਿਰ ਆਪਸ਼ਨ ਦਿੱਤੀ ਕਿ ਅੰਗਰੇਜ਼ ਦੀ ਸਰਪ੍ਰਸਤੀ ਜਾਂ ਖਾਤਮਾ। ਬਦਲੇ ਹਾਲਾਤਾਂ 'ਚ ਮੁਗਲਾਂ ਨੂੰ ਛੱਡ ਅੰਗਰੇਜ਼ਾਂ ਦੀ ਸਰਪ੍ਰਸਤੀ ਕਬੂਲ ਲਈ ਗਈ। 1947 ਤੋਂ ਬਾਅਦ ਅੰਗਰੇਜ਼ੀ ਤਰਜ਼ ਤੇ ਪੰਜਾਬ 'ਚੋਂ ਭਾਰਤੀ ਸਟੇਟ ਦੀ ਸਰਪ੍ਰਸਤੀ ਉਹਨਾਂ ਨੇ ਕਬੂਲ ਕੀਤੀ, ਜਿਨ੍ਹਾਂ ਦੀ ਮਾਨਸਿਕਤਾ 'ਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਕੀੜੇ ਪੈ ਚੁੱਕੇ ਸੀ। ਜਿਵੇਂ ਪਹਿਲਾਂ ਇਹਨਾਂ ਨੇ ਅੰਗਰੇਜ਼ ਦੀ ਸਰਪ੍ਰਸਤੀ ਕਬੂਲੀ, ਉਵੇਂ ਹੀ ਬਦਲੇ ਹਾਲਾਤਾਂ ਵਿੱਚ ਭਾਰਤੀ ਸਟੇਟ ਦੀ ਸਰਪ੍ਰਸਤੀ ਕਬੂਲ ਕਰ ਲਈ। ਕੀ ਪਟਿਆਲੇ ਵਾਲੇ ਬੇਅੰਤੇ, ਬਾਦਲ ਕੇ, ਜੈਲੂ, ਦਰਬਾਰੇ, ਬੇਅੰਤੇ, ਮਜੀਠੀਏ ਵਾਲੇ ਖਾਨਦਾਨੀ ਉਹਨਾਂ ਚੋਂ ਇੱਕ ਨਹੀਂ ਹਨ? ਕਾਮੀ, ਹੰਕਾਰੀ ਤੇ ਲੋਭੀ ਖੂਨ ਪੀਣੀਆਂ ਜੋਕਾਂ ਨੇ ਨੌਜਵਾਨੀ ਨੂੰ ਗੁਰੂ ਸਿਧਾਂਤ ਤੋਂ ਤੋੜ ਕੇ ਪੰਜਾਬ ਰੋਲ ਕੇ ਰੱਖਤਾ, ਰੋਲ ਕੇ। ਜਿਹੜੇ ਪੰਜਾਬ ਦੀਆਂ ਧੀਆਂ ਪੁੱਤ ਆਪਣੀ ਅਣਖ ਲਈ ਮੁਗਲ ਦੁਨੀਆ ਦੀ ਅੰਗਰੇਜ਼ ਤਾਕਤ ਨਾਲ ਖਹਿ ਗਏ, ਇਹਨਾਂ ਗਿਲਜਾਂ ਨੇ ਧਾੜਵੀਆਂ ਨਾਲ ਰਲ ਕੇ ਉਹਨਾਂ ਦੇ ਖੇਤਾਂ 'ਚ ਹੀ ਲਾਸ਼ਾਂ ਬਣਾ ਦਿੱਤੇ। ਪੰਜਾਬ ਦੀਆਂ ਧੀਆਂ ਦੀ ਪੱਤ ਥਾਣਿਆਂ 'ਚ ਰੋਲਤੀ, ਰਹਿੰਦੇ ਨਸ਼ੇੜੀ ਬਣਾ ਧਰੇ। ਮਾਨਸਿਕ ਨਸਲਕੁਸ਼ੀ ਦਾ ਮੰਜ਼ਰ ਵੇਖੋ ਕਿ ਨੌਜਵਾਨੀ ਸੋਚ ਸਮਝ ਹੀ ਨਹੀਂ ਸਕੀ ਕਿ ਜਿਹੜੀ ਆਪ ਦੇ ਭਈਏ ਪੰਜਾਬ 'ਚ ਆ ਕੇ ਸ਼ਾਮ ਨੂੰ ਪੰਜਾਬ ਦੀਆਂ ਔਰਤਾਂ ਦੀ ਮੰਗ ਕਰਦੇ ਨੇ, ਉਹ ਪੰਜਾਬ ਦਾ ਕੀ ਸਵਾਰ ਦੇਣਗੇ? ਇਹ ਪੰਜਾਬ ਦੀ ਇਨਕਲਾਬ ਜਿੰਦਾਬਾਦ ਵਾਲੀ ਨੌਜਵਾਨੀ ਨੂੰ ਪੂਰਨ ਮਾਨਸਿਕ ਨਸਲਕੁਸ਼ੀ ਦੀ ਨੰਗੀ ਚਿੱਟੀ ਗਵਾਹੀ ਆ ਕਿ ਅਣਖ ਹੀ ਮਾਰ ਦਿੱਤੀ ਗਈ। ਕਿਸਾਨ ਅੰਦੋਲਨ 'ਚ ਸਿੱਖੀ ਭੇਸ 'ਚ ਲੁਕੀ ਇਨਕਲਾਬ ਜਿੰਦਾਬਾਦ ਵਾਲੀ ਕਿਸਾਨ ਯੂਨੀਅਨ ਲੀਡਰਸ਼ਿਪ ਦੀ ਅਸਲ ਸੋਚ ਦਾ ਪ੍ਰਤੱਖ ਪ੍ਰਮਾਣ ਜਨਾਜ਼ਾ ਕੱਢ ਕੇ ਰੱਖ ਦਿੱਤਾ। ਨਿੱਜ ਤੱਕ ਸੀਮਤ ਭਾਰਤੀ ਸਟੇਟ ਨਾਲ ਆਪਦੇ ਲੋਕਾਂ ਦੇ ਹੱਕਾਂ ਦੀ ਦਲਾਲੀ ਕਰਦੀ ਮੌਕਾ ਪ੍ਰਸਤ ਸੋਚ ਤੇ ਕਿਰਦਾਰਾਂ ਦੀ ਮਾਨਸਿਕ ਕੰਗਾਲੀ ਦਾ ਨੰਗਾ ਨਾਚ ਕੁੱਲ ਦੁਨੀਆ 'ਚ ਬੈਠੇ ਪੰਜਾਬ ਦੇ ਲੋਕਾਂ ਨੇ ਆਪਦੇ ਅੱਖੀਂ ਵੇਖ ਲਿਆ। ਅੱਜ 2024 ਚੋਣਾਂ 'ਚ ਬਾਦਲਕਿਆਂ ਦੀ ਇਹ ਹਾਲਤ ਹੋ ਗਈ ਕਿ ਬੇਸ਼ਰਮ ਬੀਬਾ ਜੀ ਨੂੰ ਸੱਤਾ ਸੁੱਖ ਲਈ ਲੋਕਾਂ ਦੇ ਦਰਾਂ ਤੇ ਪਖੰਡ ਕਰਕੇ ਪੈਸੇ ਦੇ ਲਾਲਚ ਵੋਟ ਖਰੀਦਣੀ ਪੈ ਗਈ। ਇਹਨਾਂ ਨੂੰ ਲੱਗਦਾ ਕਿ ਇਹ ਜਿੱਤ ਆ, ਇਹ ਜਿੱਤ ਹੀ ਨਹੀਂ, ਇਸ ਨੂੰ ਬੌਧਿਕ ਹਾਰ ਕਹਿੰਦੇ ਨੇ। ਭਲਿਓ ਲੋਕੋ, ਇਹ ਤੇਜ਼ੀ ਨਾਲ ਆਪਦੇ ਅੰਤ ਵੱਲ ਵਧ ਰਹੇ ਨੇ।
ਪਟਿਆਲੇ ਵਾਲਾ ਖਾਨਦਾਨ ਸ਼ਾਹੀ ਮਹਿਲ ਤੱਕ ਸਿਮਟ ਕੇ ਰਹਿ ਗਿਆ। ਬੁੱਚੜ ਬੇਅੰਤੇ ਦਾ ਪੋਤਾ ਹਾਲ ਤੁਸੀਂ ਦੇਖ ਹੀ ਰਹੇ ਹੋ। ਸਿਮਰਨਜੀਤ ਸਿੰਘ ਮਾਨ ਜਿੰਨਾ ਕੁ ਯੋਗਦਾਨ ਪਾਇਆ ਸੀ, ਕੌਮ ਨੇ ਉਸ ਤੋਂ ਕਿਤੇ ਜ਼ਿਆਦਾ ਮੋੜ ਦਿੱਤਾ ਹੈ। ਅਖੌਤੀ ਪੰਥਕ ਬੀਬੇ ਪੁੱਤ ਦੀ ਜਾਗ ਹੁਣ ਜਾ ਕੇ ਖੁੱਲ੍ਹੀ ਆ। ਪਰ ਸੱਚ ਤਾਂ ਇਹ ਕਿ 1839 ਤੋਂ ਅੱਜ 2024 ਤੱਕ ਆਉਂਦਿਆਂ ਆਪ ਦੀ ਹੋਂਦ ਤੇ ਕੂਹਣੀਆਂ ਮੋੜ ਤੇ ਲਿਆ ਖੜ੍ਹਾ ਕੀਤਾ ਪੰਜਾਬ ਆਪ ਦੇ ਅਸਲੀ ਵਾਰਸਾਂ ਨੂੰ ਉਡੀਕ ਰਿਹਾ, ਆਪਣੇ ਅਸਲੀ ਵਾਰਸਾਂ ਨੂੰ ਉਡੀਕ ਰਿਹਾ ਪੰਜਾਬ। ਉਮੀਦ ਕਰਦਾ ਤੁਹਾਨੂੰ ਇਹ ਸਾਡਾ ਆਰਟੀਕਲ, ਇਹ ਲੇਖ ਪਸੰਦ ਆਵੇਗਾ। ਇਸ ਦੇ ਲੇਖਕ ਸਨ ਸਰਦਾਰ ਪਰਮਿੰਦਰ ਸਿੰਘ ਜੰਡਾਲੀ, ਪੇਸ਼ਕਸ਼ Punjabi awaz Canada, ਆਵਾਜ਼ ਕੁਲਜਿੰਦਰ ਸਿੰਘ ਬੱਲ। ਉਮੀਦ ਕਰਦਾ ਕਿ ਤੁਹਾਨੂੰ ਪਸੰਦ ਆਵੇਗਾ। ਪਸੰਦ ਆਵੇ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇਹੋ ਜਿਹੀਆਂ ਸੱਚੀਆਂ ਸੁੱਚੀਆਂ ਗੱਲਾਂ ਇਸ ਚੈਨਲ ਤੇ ਅਸੀਂ ਕਰਕੇ ਆਵਾਜ਼ ਦੇ ਰਾਹੀਂ ਆਪਣਾ ਫਰਜ਼ ਨਿਭਾ ਦਿੰਦੇ ਹਾਂ। ਤੁਸੀਂ ਆਪਣਾ ਫਰਜ਼ ਨਿਭਾ ਦਿਓ, ਕਿਉਂਕਿ ਭਾਰਤ ਜਾਂ ਪੰਜਾਬ ਵਿੱਚ ਤਾਂ ਅਜਿਹੇ ਚੈਨਲਾਂ ਨੂੰ ਚੱਲਣ ਹੀ ਨਹੀਂ ਦਿੱਤਾ ਜਾਂਦਾ। ਬੈਨ ਕੀਤੇ ਹੋਏ ਚੈਨਲਾਂ 'ਚ ਸਾਡੇ ਇਸ ਚੈਨਲ ਦਾ ਨਾਮ ਹੀ ਆਉਂਦਾ। ਤੇ ਜੇ ਤੁਸੀਂ ਸਮਝਦੇ ਹੋ ਕਿ ਅਸੀਂ ਪੰਜਾਬ, ਪੰਥ, ਸਿੱਖੀ ਜਾਂ ਆਪਣੇ ਹੱਕ ਹਕੂਕ, ਪੰਜਾਬ ਪ੍ਰਸਤੀ ਨੂੰ ਸਹੀ ਰੂਪ ਵਿੱਚ ਪੇਸ਼ ਕਰਨ ਵਿੱਚ ਆਪਣਾ ਯੋਗਦਾਨ ਪਾ ਰਹੇ ਹਾਂ, ਤੇ ਤੁਸੀਂ ਵੀ ਆਪਣਾ ਬਣਦਾ ਯੋਗਦਾਨ ਜ਼ਰੂਰ ਪਾਓ, ਕਿਉਂਕਿ ਤੁਸੀਂ ਇਸ ਨੂੰ ਸ਼ੇਅਰ ਕਰੋਗੇ, ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਤੁਸੀਂ ਇਸ ਨੂੰ ਲਾਈਕ ਕਰੋਗੇ, ਤੇ ਸਾਡੇ ਵਰਗੇ ਹਮ ਖਿਆਲੀ ਬੰਦਿਆਂ ਦੀ ਇੱਕ ਵੱਡੀ ਟੀਮ ਜਿਹੜੀ ਆ, ਉਹ ਇਸ ਤਰ੍ਹਾਂ ਖੜ੍ਹੀ ਹੋ ਸਕਦੀ ਆ ਤੇ ਅਸੀਂ ਆਪਣੇ ਵਿਚਾਰਾਂ ਦਾ ਜਿਹੜਾ ਪ੍ਰਗਟਾਵਾ, ਆਦਾਨ ਪ੍ਰਦਾਨ ਆ, ਉਹ ਕਰ ਸਕਦੇ ਹਾਂ। ਮਿਲਦੇ ਹਾਂ ਜੀ ਕਿਸੇ ਨਵੇਂ ਆਰਟੀਕਲ, ਨਵੇਂ ਕਿਸੇ ਪ੍ਰੋਗਰਾਮ ਦੇ ਵਿੱਚ। ਧੰਨਵਾਦੀ ਤੁਹਾਡੇ ਸਾਡੇ ਨਾਲ ਜੁੜਨ ਵਾਸਤੇ। ਉਮੀਦ ਆ ਤੁਸੀਂ ਜ਼ਰੂਰ ਆਪਣਾ ਬਣਦਾ ਯੋਗਦਾਨ ਪਾਵੋਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।